ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਬਾਬਾ ਜਵਾਲਾ ਸਿੰਘ ਜੀ ਤੋਂ nagar kirtan ਪ੍ਰਾਰੰਭ ਹੋ ਕਰਕੇ ਜੋ ਗੁਰਦੁਆਰਾ ਸਿੰਘ ਸਭਾ ਵਿਖੇ ਪਹੁੰਚ ਚੁੱਕਾ। ਸੋ ਬਹੁਤ ਬਹੁਤ ਧੰਨਵਾਦ ਆ ਸਮੂਹ ਸਾਧ ਸੰਗਤ ਦਾ, ਨਗਰ ਦਾ, ਡੇਰਿਆਂ ਦਾ ਔਰ NRI ਵੀਰਾਂ ਦਾ। ਸੋ ਜੋ ਸਾਡੇ ਛੋਟੇ ਬੱਚੇ ਗੱਤਕਾ ਦੇ ਜੌਹਰ ਵਿਖਾ ਰਹੇ ਨੇ। ਸੋ ਬਾਕੀ ਸੰਗਤ ਅਜੇ ਪਿੱਛੇ ਆ ਰਹੀ ਆ, ਗੁਰੂ ਮਹਾਰਾਜ ਸਵਾਰਾ ਵੀ ਪਿੱਛੇ ਆ ਰਿਹਾ ਵਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤ ਸਹਿਯੋਗ ਦਿੰਦੀ ਰਹੇ, ਗੁਰੂ ਘਰਾਂ ਦੇ ਪ੍ਰੋਗਰਾਮ ਚੱਲਦੇ ਰਹਿਣ। ਸੋ ਇੱਧਰ ਸਾਡੇ ਵੀਰ ਸਮੁੰਦਰ ਗਰਮ ਕੀਤਾ ਵਾ ਪੰਜਾਂ ਪਿਆਰਿਆਂ ਵਾਸਤੇ ਔਰ ਜਲ ਪਾਣੀ ਤਿਆਰ ਵਾ ਔਰ ਮਟਰ, ਵੇਸਣ, ਲੱਡੂ ਸਭ ਤਿਆਰ ਆ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਸੰਗਤ ਆਉਂਦੀ ਹੈ, ਫਿਰ ਸੰਗਤਾਂ ਦੇ ਦਰਸ਼ਨ ਕਰਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।